ਆਪਣੇ ਪਾਪਾਂ ਤੋਂ ਤੌਬਾ ਕਰੋ। ਹਾਲੇਲੂਇਆ। ਹੁਣ ਪਾਪ ਕਿੱਦਾਂ ਦੇ ਆ, ਇਹ ਅਸੀਂ ਬੜੇ ਧਿਆਨ ਦੇ ਨਾਲ ਸਿੱਖਾਂਗੇ। ਇਹਦੇ ਚ ਕੁਝ ਫੋਟੋਆਂ ਆਈਆਂ ਜੋ ਤੁਹਾਨੂੰ ਬੁਰੀਆਂ ਲੱਗ ਸਕਦੀਆਂ, ਪਰ ਅਸਲ ਦੇ ਵਿੱਚ ਇੱਕ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਇਹਨਾਂ ਚੀਜ਼ਾਂ ਨੂੰ ਅਹ, ਕਲੀਸਿਆ ਦੇ ਵਿੱਚ ਦਿਖਾ ਸਕਾਂ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਇਹ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਦੇ ਆ ਔਰ ਇਸ ਕਰਕੇ ਉਹ ਪਾਪ ਦੇ ਵਿੱਚ ਸੁੱਤੇ ਪਏ ਆ, ਉਹ ਮਸੀਹ ਦੇ ਵਿੱਚ ਉੱਠੇ ਨਹੀਂ ਆ, ਉਹ ਨੀਂਦ ਦੇ ਵਿੱਚ ਹੀ ਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਇਹ ਪਾਪ ਆ ਤੇ ਇਹ ਨਹੀਂ ਪਾਪ ਗਾ। ਹਾਲੇਲੂਇਆ। ਤਾਂ ਦੇਖੋ, ਸਭ ਤੋਂ ਪਹਿਲਾਂ ਲੇਡੀਜ਼ ਨੂੰ ਇਹਨਾਂ ਤਰ੍ਹਾਂ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਹਾਲੇਲੂਇਆ। ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਕਿਉਂ ਨਹੀਂ ਪਾਉਣੇ ਚਾਹੀਦੇ, ਇਹ ਵਚਨ ਦੇ ਅੱਗੇ ਗੱਲ ਕਰਦੇ ਆਪਾਂ। ਜਦੋਂ ਆਪਾਂ ਪਹਿਲਾ ਤਿਮੋਥੀਅਸ ਉਹਦੀ ਨੌਂ ਦੀ ਦਸ ਪੜ੍ਹਦੇ ਹਾਂ, ਪਹਿਲਾ ਕੁਰਿੰਥੀਆਂ ਉਹਦੀ ਸੱਤ ਦੀ ਚਾਰ ਪੜ੍ਹਦੇ ਹਾਂ, ਉੱਥੇ ਲਿਖਿਆ ਗਿਆ, ਤੁਹਾਡਾ ਸਰੀਰ ਸਿਰਫ ਤੁਹਾਡੇ ਪਤੀਆਂ ਦੀਆਂ ਅੱਖਾਂ ਲਈ ਹੈ, ਭਾਵੇਂ ਤੁਸੀਂ ਵਿਆਹੇ ਹੋ। ਇਹ ਹਰ ਕਿਸੇ ਦੀ ਸੋਸ਼ਲ ਮੀਡੀਆ ਤੇ ਜਾਂ ਜਨਤਕ ਤੌਰ ਤੇ ਦੇਖਣ ਲਈ ਨਹੀਂ ਹੈ। ਹਾਲੇਲੂਇਆ। ਸਭ ਤੋਂ ਪਹਿਲਾਂ ਉਹ ਭਲਾਂ ਦੀ ਕੋਈ ਕੁਆਰੀ ਕੁੜੀ ਆ, ਭਲਾਂ ਦੀ ਵਿਆਹੀ ਆ, ਉਹਨਾਂ ਦਾ ਜਿਹੜਾ ਸਰੀਰ ਆ ਉਹ ਉਹਨਾਂ ਦੇ ਪਤੀ ਦੇ ਲਈ ਹੈ। ਔਰ ਦੇਖੋ, ਸੋਸ਼ਲ ਮੀਡੀਆ ਤੇ ਜਾਂ ਕਿਸੇ ਚੀਜ਼ ਤੇ ਇਦਾਂ ਦੇ ਕੱਪੜੇ ਪਾ ਕੇ ਵਿਖਾਉਣਾ ਪਾਪ ਹੈਗਾ ਹੈ। ਜਾਂ ਦੁਨੀਆ ਦੇ ਵਿੱਚ ਅਸੀਂ ਤ- ਗਲੀਆਂ ਮੁਹੱਲਿਆਂ ਦੇ ਵਿੱਚ ਤੁਰਦੇ ਆ, ਉਹ ਵੀ ਪਾਪ ਹੈ। ਜਨਤਕ ਥਾਵਾਂ ਤੇ ਲਿਖਿਆ ਨਾ, ਜਨਤਕ, ਜਿੱਥੇ ਅਸੀਂ ਤੁਰ ਤੁਰਦੇ ਫਿਰਦੇ ਆ, ਜਿੱਥੇ ਲੋਕ ਤੁਰਦੇ ਆ, ਉਹ ਪਾਪ ਹੈ। ਨੰਬਰ ਦੂਸਰਾ, ਜਦੋਂ ਅਸੀਂ ਪਹਿਲਾ ਕੁਰਿੰਥੀਆਂ ਉਹਦੀ ਛੇ ਦੀ ਦੋ ਵਚਨ ਅ, ਵੀਹ ਵਚਨ ਪੜ੍ਹਦੇ ਆ, ਉੱਥੇ ਲਿਖਿਆ, ਆਪਣੇ ਸਰੀਰ ਦਾ ਪ੍ਰਦਰਸ਼ਨ ਕਰਨਾ ਆਪਣੇ ਸਰੀਰ ਨਾਲ ਪਰਮੇਸ਼ਰ ਦੀ ਵਡਿਆਈ ਨਹੀਂ ਕਰਨਾ ਹੈ। ਤੁਹਾਡੇ ਕੱਪੜਿਆਂ ਨੂੰ ਤੁਹਾਡੇ ਸਰੀਰ ਵੱਲੋਂ ਧਿਆਨ ਨਹੀਂ ਖਿੱਚਣਾ ਚਾਹੀਦਾ, ਸਗੋਂ ਤੁਹਾਡੀਆਂ ਖਿੱਚ ਚੰਗੇ ਕੰਮਾਂ ਤੋਂ ਹੋਣੀ ਚਾਹੀਦੀ ਹੈ। ਹਾਲੇਲੂਇਆ। ਦੇਖੋ, ਜੇ ਆਪਣੇ ਕੱਪੜਿਆਂ ਤੋਂ ਕਿਸੇ ਦੀ ਮਨਸ਼ਾ ਭਟਕਦੀ ਆ ਜਾਂ ਕਿਸੇ ਨੂੰ ਸਵਰਗ ਜਾਣ ਤੋਂ ਠੋਕਰ ਲੱਗਦੀ ਆ, ਤੇ ਉਸ ਦੀ ਸਜ਼ਾ ਦਾ ਹੱਕਦਾਰ ਕੌਣ ਹੋਇਆ? ਹਾਲੇਲੂਇਆ। ਜਿਸ ਬੰਦੇ ਨੇ ਗਲਤ ਕੱਪੜੇ ਪਾਇਆ, ਉਹੀ ਖਰਾਬ ਹੋਇਆ ਨਾ, ਤੇ ਪਾਪ ਦੇ ਵਿੱਚ ਉਹਨੇ ਡੇਗ ਲਿਆ ਨਾ। ਇਸ ਲਈ ਕਦੇ ਵੀ ਇਹੋ ਜਿਹੇ ਕੱਪੜੇ ਨਹੀਂ ਪਾਉਣੇ, ਟਾਈਟ ਕੱਪੜੇ ਨਹੀਂ ਪਾਉਣੇ ਚਾਹੀਦੇ, ਐਦਾਂ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ ਆ। ਇਹ ਚਾਰੇ ਪਿਕਚਰਾਂ ਵੇਖੋ ਤੁਸੀਂ। ਔਰ ਸੋਸ਼ਲ ਮੀਡੀਆ ਤੇ ਸਭ ਤੋਂ ਜ਼ਿਆਦਾ ਕੀ ਚੱਲਦਾ ਪਿਆ? ਇਹ ਕੁਛ ਚੱਲਦਾ ਪਿਆ ਹੈ। ਇਹ ਸਭ ਕੁਝ ਕੀ ਆ? ਪਾਪ ਆ। ਇੱਕ ਪਾਪ ਨੇ ਐਸਾ ਬੀਜ ਬੋਲਤਾ ਪ੍ਰਿਥਵੀ ਦੇ ਉੱਪਰ ਕਿ ਇਨਸਾਨ ਜਿਹੜਾ ਉਹ ਪਰਮੇਸ਼ਰ ਦੇ ਨਾਲੋਂ ਵੱਧ ਕੇ ਅਡਲਟ ਦੇ ਵਿੱਚ ਪੈ ਜਾਵੇ। ਹਾਲੇਲੂਇਆ। ਅੱਜ ਸਭ ਤੋਂ ਪਹਿਲਾਂ ਤੁਸੀਂ ਦੇਖੋ, ਮੋਬਾਈਲ ਖੋਲੋਗੇ, ਮੋਬਾਈਲ ਜਦੋਂ ਖੋਲੋਗੇ, ਜੇ ਤੁਹਾਨੂੰ ਵਚਨ ਆਊਗਾ, ਤੁਸੀਂ ਵਚਨ ਨਹੀਂ ਸੁਣਨਾ। ਨਾਲ ਦੀ ਨਾਲ ਜਦੋਂ ਕੋਈ ਗੰਦੀ ਇਹੋ ਜਿਹੀ ਪਿਕਚਰ ਆ ਗਈ, ਤੁਸੀਂ ਨਾਲ ਦੀ ਉਹਨੂੰ ਦੇਖਣਾ ਸਟਾਰਟ ਕਰ ਦੋਗੇ।
ਤੇ ਸ਼ੈਤਾਨ ਕੀ ਚਾਹੁੰਦਾ ਹੈ? ਕਾਲ ਸਾਨੂੰ ਸਿੱਧਾ ਤਾਂ ਹਰਾ ਨਹੀਂ ਸਕਦਾ, ਸ਼ੈਤਾਨ ਸਾਨੂੰ ਸਿੱਧਾ ਹਰਾ ਨਹੀਂ ਸਕਦਾ। ਦੇਖੋ, ਸਮਸੌਨ ਯੋਧਾ ਸੀ, ਸਮਸੌਨ ਯੋਧਾ ਸੀ ਤੇ ਉਸ ਨੂੰ ਹਰਾਇਆ ਕਿੱਦਾਂ ਸ਼ੈਤਾਨ ਨੇ? ਉਹ ਔਰਤ ਦੇ ਕਰਕੇ ਜਿਹੜੀ ਉਸਦੇ ਨਾਲ ਗਲਤ ਸੰਬੰਧਾਂ ਵਿੱਚ ਬਣ ਗਈ ਸੀ। ਤੇ ਉਹਦੇ ਚ ਇੰਨੀ ਤਾਕਤ ਸੀ ਜਿਹਨੇ ਖੋਤੇ ਦੇ ਜਬਾੜੇ ਨਾਲ ਹਜ਼ਾਰ ਬੰਦੇ ਨੂੰ ਮਾਰ ਦਿੱਤਾ ਸੀ। ਤੇ ਉਹਦੀ ਸ਼ਕਤੀ ਕਿਉਂ ਖਤਮ ਹੋ ਗਈ? ਕਿਉਂਕਿ ਉਹ ਇਸ ਚੀਜ਼ ਵਿੱਚ ਖੁੱਭ ਗਿਆ ਸੀ। ਹਾਲੇਲੂਇਆ। ਔਰ ਕੀ ਲਿਖਿਆ ਗਾ ਅੱਗੇ? ਕਹਿੰਦਾ, ਆਪਣੇ ਬਾਰੇ ਨਾ ਸੋਚੋ, ਪਰ ਉਹਨਾਂ ਵਿਸ਼ਵਾਸੀ ਆਦਮੀਆਂ ਬਾਰੇ ਸੋਚੋ ਜੋ ਜਿਨਸੀ ਪਾਪ ਅਤੇ ਔਰਤ ਦੀ ਕਾਮਨਾ ਤੋਂ ਬਚਣ ਲਈ ਸੰਘਰਸ਼ ਕਰਦੇ ਹਨ। ਹਾਲੇਲੂਇਆ। ਅੱਜ ਬਹੁਤ ਸਾਰੇ ਐਸੇ ਲੋਕ ਆ, ਇਹ ਬਹੁਤ ਸਾਰੇ ਐਸੇ ਪਾਸਟਰ ਆ, ਬਹੁਤ ਸਾਰੇ ਐਸੇ ਬੰਦੇ ਆ। ਇਹ ਚ ਬਾਈਬਲ ਔਰਤ ਤੇ ਮਰਦ ਨੂੰ ਦੋਵਾਂ ਨੂੰ ਇੱਕ ਚੀਜ਼ ਮੰਨਦੀ ਆ। ਅਗਰ ਬੰਦਾ ਉਹੋ ਜਿਹੇ ਕੱਪੜੇ ਪਾ ਕੇ ਚੱਲਦਾ ਜਿਹਦੇ ਕਰਕੇ ਔਰਤ ਅਹ, ਮਤਲਬ ਪਾਪ ਦੇ ਵਿੱਚ ਫਸਦੀ ਆ, ਜਾਂ ਔਰਤ ਗਲਤ ਕੱਪੜੇ ਪਾ ਕੇ ਚੱਲਦੀ ਜਿਹਦੇ ਕਰਕੇ ਬੰਦਾ ਪਾਪ ਦੇ ਵਿੱਚ ਫਸਦਾ, ਤਾਂ ਉਹ ਕੀ ਕਹਿੰਦਾ? ਕਹਿੰਦਾ ਪਾਪ ਲਈ ਤੁਸੀਂ ਉਹਨੂੰ ਫੋਕਸ ਕਰਦੇ ਪਏ ਆ, ਪਾਪ ਲਈ ਤੁਸੀਂ ਉਹਨੂੰ ਘੋਸ਼ਣਾ ਦੇ ਰਹੇ ਆ ਵੀ ਤੂੰ ਪਾਪ ਕਰ, ਤੂੰ ਪਾਪ ਕਰ। ਹਾਲੇਲੂਇਆ। ਕਹਿੰਦਾ ਆਪਣੇ ਬਾਰੇ ਨਾ ਸੋਚੋ ਵੀ ਮੈਂ ਸੋਹਣਾ ਲੱਗਾਂ, ਮੈਂ ਵਧੀਆ ਲੱਗਾ, ਆਪਣੇ ਬਾਰੇ ਨਹੀਂ ਸਾਨੂੰ ਸੋਚਣਾ ਚਾਹੀਦਾ। ਪਰ ਕੀ ਕਹਿੰਦਾ? ਕਹਿੰਦਾ ਪਰ ਉਹਨਾਂ ਵਿਸ਼ਵਾਸੀ ਆਦਮੀਆਂ ਬਾਰੇ ਸੋਚੋ ਜਿਹੜੇ ਪ੍ਰਭੂ ਦੇ ਵਿੱਚ ਵਾਧੇ ਪਏ ਆ, ਜਿਹੜੇ ਪ੍ਰਭੂ ਦੇ ਵਿੱਚ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣਾ ਚਾਹੁੰਦੇ ਆ। ਕਹਿੰਦਾ ਜਿਨਸੀ ਪਾਪ ਅਤੇ ਔਰਤ ਦੀ ਕਾਮਨਾ ਤੋਂ ਬਚਣ ਲਈ ਸੰਘਰਸ਼ ਕਰਦੇ ਹਨ। ਹਾਲੇਲੂਇਆ। ਕਹਿੰਦਾ ਤੁਸੀਂ ਉਹਨਾਂ ਆਦਮੀਆਂ ਲਈ ਇੱਕ ਪ੍ਰਬੰਧ ਅਤੇ ਰੁਕਾਵਟ ਪੈਦਾ ਕਰ ਰਹੇ ਹੋ ਜੋ ਕਾਮ ਵਾਸ਼ਨਾ ਤੋਂ ਦੂਰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ, ਜਾਂ ਜਿਨ੍ਹਾਂ ਆਦਮੀਆਂ ਨੂੰ ਇਹ ਸਮੱਸਿਆ ਨਹੀਂ ਹੈ ਉਹਨਾਂ ਲਈ ਇਸ ਵਿੱਚ ਫਸ ਫਸਣ ਦਾ ਪ੍ਰਬੰਧ ਅਤੇ ਰੁਕਾਵਟ ਬਣ ਰਹੇ ਹੋ। ਹਾਲੇਲੂਇਆ। ਤੁਸੀਂ ਜੇ ਤੁਸੀਂ ਇਦਾਂ ਦੇ ਕੱਪੜੇ ਪਾ ਕੇ ਚੱਲਦੇ ਆ ਔਰ ਤੁਸੀਂ ਸੁੱਤੇ ਪਏ ਆ, ਤੁਹਾਨੂੰ ਇਹ ਨਹੀਂ ਪਤਾ ਚੱਲਦਾ ਪਿਆ ਵੀ ਇਹ ਪਾਪ ਕਰ ਰਿਹਾ ਮੈਂ। ਸਾਨੂੰ ਚਾਹੀਦਾ ਸੀ ਅਸੀਂ ਉੱਠਦੇ, ਅਸੀਂ ਪ੍ਰਾਰਥਨਾ ਕਰਦੇ, ਅਸੀਂ ਪਾਪ ਦੇ ਵਿੱਚੋਂ ਨਿਕਲਦੇ, ਪਰ ਅਸੀਂ ਅੱਜ ਪਾਪ ਦੇ ਵਿੱਚ ਫਸ ਕੇ ਤੇ ਦੂਸਰਿਆਂ ਨੂੰ ਵੀ ਪਾਪ ਦੇ ਵਿੱਚ ਲੈ ਕੇ ਆ ਰਹੇ ਆ। ਸਾਡਾ ਸੌਣਾ ਇਹ ਚੰਗਾ ਨਹੀਂਗਾ, ਸਾਨੂੰ ਜਾਗਣਾ ਚਾਹੀਦਾ, ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ, ਕਿਉਂਕਿ ਜੇ ਇਹ ਸੌਣਾ ਸਾਡੇ ਵਿੱਚ ਹੈਗਾ ਅਸੀਂ ਫਿਰ ਸਵਰਗ ਦੇ ਵਿੱਚ ਜਾ ਨਹੀਂ ਸਕਦੇ। ਹਾਲੇਲੂਇਆ। ਅੱਜ ਇਹ ਚੀਜ਼ ਤੇ ਸਾਨੂੰ ਜਾਗਣ ਦੀ ਜ਼ਰੂਰਤ ਆ। ਸਾਨੂੰ ਚਾਹੀਦਾ ਅਸੀਂ ਪ੍ਰਾਰਥਨਾ ਕਰੀਏ। ਵਚਨ ਵਿੱਚ ਕੀ ਲਿਖਿਆ? ਕਹਿੰਦਾ ਸਾਫ਼ ਸੁਥਰੇ ਕੱਪੜੇ ਹੋਣੇ ਚਾਹੀਦੇ ਆ। ਕਹਿੰਦਾ ਇੱਕ ਵਿਸ਼ਵਾਸੀ ਭੈਣਾਂ ਨੂੰ ਪਵਿੱਤਰਤਾਈ ਦਾ ਜੀਵਨ ਜੀਣਾ ਚਾਹੀਦਾ। ਹਾਲੇਲੂਇਆ। ਕਲੀਸਿਆ ਦੇ ਵਿੱਚ, ਸਤਸੰਗ ਦੇ ਵਿੱਚ ਜਿਹੜੀਆਂ ਔਰਤਾਂ ਆਪਣੇ ਬਰਾਬਰ ਦੀਆਂ, ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਭੈਣਾਂ ਮੰਨ ਕੇ ਚੱਲੋ। ਹਾਲੇਲੂਇਆ। ਤੇ ਜਿਹੜੀਆਂ ਔਰਤਾਂ ਆਪ ਤੋਂ ਵੱਡੀਆਂ, ਉਹਨਾਂ ਨੂੰ ਮਾਤਾ ਭੈਣ ਪਿਤਾ ਦਾ ਦਰਜਾ ਦਿਓ। ਹਾਲੇਲੂਇਆ।
ਅੱਗੇ ਕਹਿੰਦਾ, ਯਿਸੂ ਮਸੀਹ ਇਹਨਾਂ ਆਦਮੀਆਂ ਅਤੇ ਔਰਤਾਂ ਨੂੰ ਕੂੜੇਦਾਨ ਵਿੱਚ ਸੁੱਟ ਦੇਵੇਗਾ ਜੋ ਇੱਕ ਦੂਜੇ ਵੱਲ ਕਾਮਨਾ ਨਾਲ ਦੇਖਦੇ ਹਨ, ਜੋ ਇੱਕ ਦੂਜੇ ਨਾਲ ਗਲਤ ਤਰੀਕੇ ਨਾਲ ਦੇਖਦੇ ਹਨ। ਉਹਨਾਂ ਨੂੰ ਕੀ ਆ, ਪਰਮੇਸ਼ਰ ਨਰਕ ਨਰਕ ਦੇ ਸੁੱਟ ਦੇਵੇਗਾ। ਪਰ ਉਹ ਪਰ ਉਹ ਉਹਨਾਂ ਔਰਤਾਂ ਨੂੰ ਵੀ ਕੂੜੇਦਾਨ ਵਿੱਚ ਸੁੱਟ ਦੇਵੇਗਾ ਜੋ ਅਜਿਹੇ ਕੱਪੜੇ ਪਾਉਂਦੀਆਂ ਹਨ ਜੋ ਉਹਨਾਂ ਦੇ ਸਰੀਰ ਨੂੰ ਦਿਖਾ ਰਿਹਾ ਹੈ। ਹਾਲੇਲੂਇਆ। ਉਹਨਾਂ ਔਰਤਾਂ ਨੂੰ ਵੀ ਪਰਮੇਸ਼ਰ ਨਰਕ ਦੇ ਵਿੱਚ ਸੁੱਟ ਦੇਵੇਗਾ ਜਿਹੜੀਆਂ ਗਲਤ ਗਲਤ ਕੱਪੜੇ ਪਾਉਂਦੀਆਂ ਹਨ ਜਾਂ ਪਾਉਂਦੇ ਹਨ। ਹਾਲੇਲੂਇਆ। ਸਭ ਤੋਂ ਪਹਿਲਾਂ ਕੀ ਲਿਖਿਆ? ਉਹਨਾਂ ਆਦਮੀਆਂ ਨੂੰ, ਉਹਨਾਂ ਆਦਮੀਆਂ ਨੂੰ, ਉਹਨਾਂ ਔਰਤਾਂ ਨੂੰ ਜਿਹੜੇ ਇਦਾਂ ਦੇ ਗਲਤ ਕੱਪੜੇ ਪਾ ਕੇ ਚੱਲਦੀਆਂ ਹਨ। ਹਾਲੇਲੂਇਆ। ਔਰ ਮੇਰੇ ਭੈਣ ਤੇ ਭਰਾਵੋ, ਸਾਨੂੰ ਬੜੇ ਧਿਆਨ ਦੇ ਨਾਲ ਚੱਲਣਾ ਚਾਹੀਦਾ, ਬੜੇ ਧਿਆਨ ਦੇ ਨਾਲ ਦੇਖਣਾ ਚਾਹੀਦਾ। ਅਸੀਂ ਕਹਿੰਦੇ ਆ ਮਾਡਰਨ ਜ਼ਮਾਨਾ, ਇਹ ਮਾਡਰਨ ਜ਼ਮਾਨਾ ਨਹੀਂ ਮੇਰੇ ਭੈਣ ਤੇ ਭਰਾਵੋ, ਸ਼ੈਤਾਨ ਦੀ ਇੱਕ ਚਾਲ ਹੈਗੀ ਆ। ਸ਼ੈਤਾਨ ਸਾਨੂੰ ਪਾਪ ਦੇ ਵਿੱਚ ਫਸਾ ਕੇ ਰੱਖਣਾ ਚਾਹੁੰਦਾ, ਸ਼ੈਤਾਨ ਸਾਨੂੰ ਵਿਭਚਾਰ ਦੇ ਵਿੱਚ ਪਾਉਣਾ ਚਾਹੁੰਦਾ, ਸ਼ੈਤਾਨ ਸਾਨੂੰ ਜਿਨਸੀ ਪਾਪਾਂ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਹੈ। ਹਾਲੇਲੂਇਆ। ਤੇ ਮੈਂ ਫਿਰ ਕਹਿੰਦਾ ਵੀ ਐਦਾਂ ਦੇ ਕੱਪੜੇ ਨਾ ਪਾਇਆ ਕਰੋ, ਐਦਾਂ ਦੇ ਕੱਪੜੇ ਨਾ ਪਾਇਆ ਕਰੋ। ਹਾਲੇਲੂਇਆ।